ਵਾਹਿਗੁਰੂ ਜੀ, ਅੱਜ ਅੱਠ ਪੋਹ ਹੈ, ਬਾਈ ਤਰੀਕ ਹੈ। ਅੱਜ ਦਾ ਇਤਿਹਾਸ ਆਪਾਂ ਜਾਣਕਾਰੀ ਲੈਂਦੇ ਆ ਕਿ ਅੱਜ ਕਲਗੀਧਰ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗ- ਜੰਗ ਦੇ ਵਿੱਚ ਸ਼ਹੀਦ ਹੋਏ ਤੇ ਗੁਰੂ ਪਾਤਸ਼ਾਹ ਜੀ ਫਿਰ ਪੰਜਾਂ ਪਿਆ ਪੰਜਾਂ ਸਿੰਘਾਂ ਨੇ ਗੁਰਮਤਾ ਕਰਕੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਸਾਡੇ ਵਰਗੇ ਸਿੱਖ ਤੁਸੀਂ ਹੋਰ ਪੈਦਾ ਕਰ ਲਵੋਗੇ, ਤੇ ਇਸ ਕਰਕੇ ਸੱਚੇ ਪਾਤਸ਼ਾਹ ਜੀ ਵੀ ਤੁਸੀਂ ਇੱਥੋਂ ਨਿਕਲ ਜਾਓ। ਤੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਸੱਚੇ ਪਾਤਸ਼ਾਹ ਜੀ ਉੱਥੋਂ ਫਿਰ ਤਾੜੀ ਮਾਰ ਕੇ ਨਿਕਲ ਜਾਂਦੇ ਨੇ। ਤੇ ਦੂਸਰੇ ਪਾਸੇ ਆਪਾਂ ਹੁਣ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਖਿਆਲ ਕਰੀਏ ਕਿ ਉਹ ਗੰਗੂ ਪਾਪੀ ਉਹਨਾਂ ਨੂੰ ਕੰਮੋ ਮਾਸਕੀ ਦੀ ਜੋ ਝੌਂਪੜੀ ਸੀ ਉੱਥੋਂ ਲੈ ਜਾਂਦਾ ਹੈ। ਲਿਜਾ ਕਰਕੇ ਉਹਨੇ ਪਾਪੀ ਨੇ ਐਸਾ ਦਗਾ ਕਮਾਇਆ, ਅੱਜ ਦੀ ਰਾਤ ਤਾਂ ਮਾਤਾ ਗੁਜਰ ਕੌਰ ਤੇ ਛੋਟੇ ਲਾਲ ਗੰਗੂ ਦੇ ਘਰੇ ਕੱਟਦੇ ਨੇ, ਪਰ ਗੰਗੂ ਪਾਪੀ ਨੇ ਦਗਾ ਕਮਾਇਆ ਕਿ ਗੁਰੂ ਮਾਤਾ ਕੋਲੇ ਜੋ ਕੁਝ ਮੋਹਰਾਂ ਸੀ ਉਹ ਚੋਰੀ ਕਰ ਲਈਆਂ। ਤੇ ਅੱਜ ਦੀ ਰਾਤ ਮਾਤਾ ਗੁਜਰ ਕੌਰ ਤੇ ਲਾਲਾਂ ਦਾ ਗੰਗੂ ਦੇ ਘਰ ਤੇ ਉਧਰ ਸੱਚੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਚੋਂ ਤਾੜੀ ਮਾਰ ਕੇ ਨਿਕਲਦੇ ਨੇ। ਸੋ ਵਧੀਆ ਲੱਗੇ ਇਤਿਹਾਸ ਤਾਂ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ, ਬਸ।